ਤੁਮ ਸਾਥ।
ਤਨ ਤਨ ਜਹ ਤੋ ਕੋ ਦਿਓ।
ਤਾ ਸਿਉ ਨੇਹੁ ਨ ਕੀਨਾ।
ਕਹੋ ਨਾਨਕ ਨਰ ਬਾਬਰੇ।
ਅਬ ਕਿਉ ਡੋਲਤ ਦੀਨਾ।
ਤਨ ਤਨ ਸੰਪੈ ਸੁਖ ਦਿਓ।
ਅਰ ਜਿਹ ਨੀਕੇ ਧਾਮ।
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ।
ਦੂਸਰ ਨਾਹਿ ਨ ਕੋਇ।
ਕਹੋ ਨਾਨਕ ਸੁਨ ਰੇ ਮਨਾ।
ਤਿਹ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਈਐ।
ਤਿਹ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੇ ਮਨਾ।
ਔਦ ਕਟਤ ਹੈ ਨੀਤ।
ਪਾਂਚ ਤਾਤ ਕੋ ਤਨ ਰਚਿਓ।
ਜਾਨੋ ਚਤੁਰ ਸੁਜਾਨਾ।
ਜਿਹ ਤੇ ਉਪਜਿਓ ਨਾਨਕਾ।
ਲੀਨ ਤਾਹੇ ਮੈਂ ਮਾਨਾ।
ਘਟ ਘਟ ਮੈਂ।